ਇਹ ਸਿੰਪਥੀ ਦਾ ਜਿਹੜਾ ਐਂਗਲ ਆ ਰਿਹਾ ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ ਕਿ ਉਹ ਕਿਸੇ ਆਪ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਕਿ ਉਹ ਵੀ ਐਂਗਲ ਅਸੀਂ ਪੂਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਆਪਣੀ ਨਲਾਈਕੀ ਆਪਣੀ ਫੇਲਿਅਰ ਆਪਣੀ ਕੁਰਸੀ ਬਚਾਉਣ ਲਈ ਅੱਜ ਤੁਸੀਂ ਕਹਿਤਾ ਕਿ ਇਹ ਤਾਂ ਸ਼ਾਇਦ ਸਾਜ਼ਿਸ਼ ਕਰਾਈ ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹਦੇ ਨਰੈਣ ਸਿੰਘ ਚੋੜੇ ਨਾਲ ਤਾਂ ਨਹੀਂ ਲਿੰਕ ਏ ਆਪ ਦੀ ਜਾਨ ਬਚਾਉਣ ਨੂੰ ਕੋਈ ਨਵਾਂ ਸਟੇਟਮੈਂਟ ਤਾਂ ਨਹੀਂ ਨਰੈਨ ਸਿੰਘ ਚੌੜੇ ਦੀ ਤਿਆਰ ਕਰਾਊਗਾ ਤੇ ਆ ਤੁਹਾਡਾ ਪੜਦਾ ਫਾਟ ਹੁੰਦਾ ਦੇਖ ਰਿਹਾ ਆ ਬੀਤੇ ਆਰਿਆਰਪਾਲ ਸਿੰਘ ਆ ਖਰਾ ਨਰੈਨ ਚੌੜਾ 3 ਦਸੰਬਰ ਦੀ ਵੋਟੋ ਆ ਹੁਣ ਮਿਲਦਾ ਮੈਂ ਉਹਨੇ ਵੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੈਨੂੰ ਤਾਂ ਲੱਗਦਾ ਤੁਸੀਂ ਵੀ ਸ਼ਾਹ ਜਿਸੇ ਸ਼ਾਮਲ ਹੋਏ ਇਸ ਵਿੱਚ ਜਿਹੜਾ ਇਸ ਗੱਲ ਨੂੰ ਕਵਰ ਅਪ ਕਰ ਰਿਹਾ ਕੀ ਮਤਲਬ ਸੀ ਉਹਨੂੰ ਨਰੈਨ ਸਿੰਘ ਚੌੜੇ ਦਾ ਪਤਾ ਹੈ ਤੇ ਜਦੋਂ ਸਾਹਮਣੇ ਉੱਥੇ ਫਿਰਦਾ ਸੀ ਉਹਨੂੰ 3 ਦਸੰਬਰ ਨੂੰ ਤੁਸੀਂ ਫੜਿਆ ਕਿਉਂ 15 ਮਿੰਟ ਇੱਥੇ ਫਿਰਿਆ ਐਸਪੀ ਉਹਨੂੰ ਹੱਥ ਮਲਾ ਕੇ ਆਇਆ ਸ੍ਰੀਰ ਮੰਦਰ ਸਾਹਿਬ ਤੇ ਗੋਲੀ ਚੱਲ ਗਈ ਤੁਹਾਡੇ ਕਮਿਸ਼ਨਰ ਹੁੰਦਿਆਂ ਤੇ ਤੁਸੀਂ ਇਸ ਨੂੰ ਸਾਜ਼ਿਸ਼ ਇਕਰਾਰ ਕਰ ਰਹੇ ਹੋ ਸ੍ਰੀ ਅਮਰਸਰ ਸਾਹਿਬ ਦੇ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਕਿਵੇਂ ਆਪਣੇ ਆਪਰੇਸ਼ਨ ਕਵਰ ਅਪ ਤੇ ਜੁਟ ਗਏ ਆ ਇਹ ਗੱਲ 2-3 ਗੱਲਾਂ ਤੋਂ ਸਾਫ ਹੁੰਦੀ ਹੈ ਗੁਰਪ੍ਰੀਤ ਸਿੰਘ ਭੁੱਲਰ ਨੇ ਹੁਨੇ ਇੱਕ ਚੈਨਲ ਚ ਚੈਨਲ ਵਾਲਾ ਘਰੇ ਸੱਦਿਆ ਔਰ ਘਰੇ ਸਦਕੇ ਇੱਕ ਵੀਡੀਓ ਰਿਕਾਰਡ ਕੀਤੀ ਹੈ ਜਿਦੇ ਚ ਕਹਿ ਰਹੇ ਆ ਕਿ ਅਸੀਂ ਇਹ ਐਂਗਲ ਵੀ ਇਨਵੈਸਟੀਗੇਟ ਕਰਾਂਗੇ ਕਿ ਇਹ ਕਿਥੇ ਸਿੰਪਥੀ ਲੈਣ ਦਾ ਤਰੀਕਾ ਤਾਂ ਨਹੀਂ ਸੁਖਵੀਰ ਸਿੰਘ ਬਾਦਲ ਦਾ ਗੁਰਪ੍ਰੀਤ ਸੋ ਭੁੱਲਰ ਸਾਹਿਬ ਵਰਦੀ ਇੱਕ ਦਿਨ ਉਤਰ ਜਾਣੀ ਕਦੇ ਆਪ ਦੀ ਅੱਖਾਂ ਦੇ ਅੰਦਰ ਆਪ ਦੀ ਨਜ਼ਰਾਂ 'ਚ ਨਜ਼ਰਾਂ ਮਿਲਾ ਕੇ ਗੱਲ ਕਰ ਸਕੇਗਾ ਕਿ ਰੂਹ ਦੀ ਆਵਾਜ਼ ਨਾਲ ਗੱਲ ਕਰ ਸਕੇਗਾ ਕਿ ਅੱਜ ਕਿਸੇ ਬੰਦੇ ਦੀ ਸ੍ਰੀ ਦਰਬਾਰ ਸਾਹਿਬ 'ਚ ਸ੍ਰੀ ਹਰਮੰਦਰ ਸਾਹਿਬ 'ਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸੇਵਾ 'ਚ ਥੋੜੀ ਲਲਾਈ ਕੀ ਕਰਨ ਅੱਜ ਗੋਲੀ ਵੱਜ ਕੇ ਉਹਨਾਂ ਦੀ ਮੌਤ ਹੋ ਸਕਦੀ ਸੀ ਤਾਂ ਰੱਬ ਦਾ ਸ਼ੁਕਰ ਕਿ ਗੁਰੂ ਸਾਹਿਬ ਆਪ ਕਲਾ ਵਰਤੀ ਹੈ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਸਨ ਕਿ ਉਹਨਾਂ ਦੀ ਜਾਨ ਬਚ ਗਈ ਤੁਸੀਂ ਸੁਖਵੀਰ ਸਿੰਘ ਬਾਦਲ ਨੂੰ ਕਦੇ ਅਰਵਿੰਦ ਕੇਜਰੀਵਾਲ ਸਮਝ ਲਿਆ ਅਰਵਿੰਦ ਕੇਜਰੀਵਾਲ ਤੇ ਕੋਈ ਪਾਣੀ ਛੁੱਟੇ ਤੇ ਅਰਵਿੰਦ ਕੇਜਰੀਵਾਲ ਦੀ ਸਾਰੀ ਆਮ ਆਦਮੀ ਪਾਰਟੀ ਕਹਿ ਦਿੰਦੀ ਤਾਂ ਇਹ ਤਾਂ ਭਾਜਪਾ ਦੀ ਸਾਜ਼ਿਸ਼ ਹੈ ਹੁਣ ਤੁਸੀਂ ਆਪਣੀ ਜਾਨ ਬਚਾਉਣ ਲਈ ਆਪਣੀ ਨਲਹਿਕੀ ਆਪਣੀ ਫੇਲਿਅਰ ਆਪਣੀ ਕੁਰਸੀ ਬਚਾਉਣ ਲਈ ਅੱਜ ਤੁਸੀਂ ਕਹਿਤਾ ਕਿ ਇਹ ਤਾਂ ਸ਼ਾਇਦ ਸਾਜ਼ਿਸ਼ ਕਰਾਈ ਹੈ ਕੋਈ ਸਾਜ਼ਿਸ਼ ਕਰਾਉਂਦਾ ਕਿ ਆਪਦੇ ਤੇ ਗੋਲੀ ਚਲਵਾਊਗਾ ਫਿਰ ਮੈਨੂੰ ਇਹ ਦੱਸ ਦਿਓ ਭੁੱਲਰ ਸਾਹਿਬ ਜੇ ਸਾਜ਼ਿਸ਼ ਕਰਾਉਣੀ ਸੀ ਤੇ ਨਰੈਣ ਸਿੰਘ ਚੋੜਾ ਦਾ ਮੈਂ 2013 ਦੀ ਕਟਿੰਗ ਸ਼ੇਅਰ ਕੀਤੀ ਹੈ ਮੈਂ ਫੇਰ ਕਰ ਦਿਨਾ ਹੁਣੇ ਹਿੰਦੁਸਤਾਨ ਟਾਈਮਜ਼ ਦੀ ਅਖਬਾਰ 'ਚ ਇੰਟੈਲੀਜੈਂਸ ਇਨਪੁਟ ਹੈ ਅੱਜ ਦੇ ਡੀਜੀਪੀ ਉਸ ਵੇਲੇ ਦੇ ਪੁਲਿਸ ਕਮਿਸ਼ਨਰ ਰਾਮ ਸਿੰਘ ਦਾ ਬਿਆਨ ਹੈ ਔਰ ਸਾਰੀ ਜਗ੍ਹਾ ਉਹ ਖਬਰ ਲੱਗੀ ਆ ਜਦ ਨਰੈਨ ਸਿੰਘ ਚੌੜਾ ਫੜਿਆ ਗਿਆ 2013 'ਚ ਕਿ ਏ ਦੇ ਹਿਟਲਿਸਟ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਸਨ ਔਰ ਅੱਜ ਥੋੜੀ ਨਿਲਾਇਕੀ ਥੋੜਾ ਫੇਲਿਅਰ ਸ੍ਰੀ ਹਰਮੰਦਰ ਸਾਹਿਬ 골ਡਨ ਟੈਂਪਲ 'ਚ ਗੋਲੀ ਚੱਲ ਜੇ ਤੇ ਤੁਸੀਂ ਕਹੋ ਥੋੜੀ ਮੁਸ਼ਤੈਦੀ ਔਰ ਤੁਸੀਂ ਕਹੋ ਸਾਜ਼ਿਸ਼ ਕਮਾਲ ਹੋ ਗਈ ਅੱਜ ਮੈਂ ਇੱਕ ਨਵੀਂ ਸਾਜ਼ਿਸ਼ ਵਿਖਾਉਣਾ ਜਿਹੜੀ ਹੁਣੇ ਮੈਂ ਬੇਨਕਾਬ ਕਰਨ ਲੱਗਿਆ ਹਰਪਾਲ ਸਿੰਘ ਤੁਸੀਂ ਅੱਜ ਵੀਡੀਓ 'ਚ ਬੋਲ ਕੇ ਕਿਹਾ ਕਿ ਤਿੰਨ ਚਾਰ ਅਫਸਰ ਲਾਇਏ ਸਨ ਇੱਕ ਏ.ਆਈ.ਜੀ. ਜਗਜੀਤ ਵਾਲੀਆ ਕਿੱਥੇ ਸੀ ਭਾਈ ਫਿਰ ਤੁਸੀਂ ਇੱਕ ਐਸਪੀ ਅਰਪਾਲ ਸਿੰਘ ਦੀ ਜ਼ਿਕਰ ਕੀਤਾ ਸਾਧ ਸੰਗਤ ਜੀ ਮੈਂ ਲੋਕਾਂ ਨੂੰ ਦੱਸਦਾ ਇਨਵੈਸਟੀਗੇਸ਼ਨ ਤਾਂ ਇਹ ਭੁੱਲਰ ਦੀ ਵੀ ਹੋਣੀ ਚਾਹੀਦੀ ਫਿਰ ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹਦੇ ਨਰੈਣ ਸਿੰਘ ਚੋੜੇ ਨਾਲ ਤਾਂ ਨਹੀਂ ਲਿੰਕ ਇਹ ਆਪ ਦੀ ਜਾਨ ਬਚਾਉਣ ਨੂੰ ਕੋਈ ਨਵਾਂ ਸਟੇਟਮੈਂਟ ਤਾਂ ਨਹੀਂ ਨਰੈਣ ਸਿੰਘ ਚੋੜੇ ਦੀ ਤਿਆਰ ਕਰਾਊਗਾ ਐਕਚੁਅਲੀ ਇੰਡੀਪੈਂਡੈਂਟ ਪ੍ਰੋਬ ਸੁਪਰੀਮ ਕੋਰਟ ਹਾਈ ਕੋਰਟ ਮੋਨਿਟਰ ਪ੍ਰੋਬ ਕਿਉਂਕਿ ਪੰਜਾਬ ਪੁਲਿਸ ਦੀ ਲਾਰੈਂਸ ਮਿਚਨੋਈ ਦੇ ਕੇਸ 'ਚ ਵੀ ਇੱਕ ਇਨਕੁਆਇਰੀ ਸਮਝ ਆਈ ਜਿਹਦੇ ਡੀਜੀਪੀ ਲੈਵਲ ਅਫਸਰ ਤੋਂ ਇਹਨਾਂ ਨੇ ਇਨਕੁਆਇਰੀ ਕਰਾਈ ਔਰ ਇਹ ਗੱਲ ਹਾਈ ਕੋਰਟ 'ਚ ਝੂਠ ਬੋਲਿਆ ਗਿਆ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ ਫਿਰ ਔਨਰੇਬਲ ਹਾਈ ਕੋਰਟ ਨੇ ਆਪ ਇੱਕ ਡੀਜੀਪੀ ਦੀ ਡਿਊਟੀ ਲਈ ਸੀਨੀਅਰ ਮੋਸਟ ਡੀਜੀਪੀ ਪ੍ਰਬੋਧ ਕੁਮਾਰ ਜੀ ਔਰ ਉਹਨਾਂ ਨੇ ਇਨਕੁਆਇਰੀ ਕਰਕੇ ਪਰਦਾ ਫਾਸ਼ ਕਰਤਾ ਕਿ ਪੰਜਾਬ ਪੁਲਿਸ ਅੰਡਰ ਭਗਵੰਤ ਮਾਨ ਵਾਸ ਮਿਸਲੀਡਿੰਗ ਹਾਈ ਕੋਰਟ ਔਰ ਉਹਨੇ ਦਾਸਤਾ ਕੀ ਇੰਟਰਵਿਊ ਖਰੜ ਪੁਲਿਸ ਸਟੇਸ਼ਨ 'ਚ ਹੋਈ ਆ ਅੱਜ ਮੈਂ ਆ ਵੀਡੀਓ ਸ਼ੇਅਰ ਕਰ ਰਿਹਾ ਥੋੜਾ ਹਰਪਾਲ ਸਿਓ ਤਾਂ ਐ ਹੱਥ ਜੋੜ ਕੇ ਨਰੈਣ ਚੋੜੇ ਨੂੰ 3 ਦਸੰਬਰ ਨੂੰ ਜੱਫੀਆਂ ਪਾਉਣ ਡਿਆ 3 ਦਸੰਬਰ ਉਹ ਦਿਨ ਜਦੋਂ ਬਾੜ ਕਾਂਟਾ ਘਰ ਅੱਗੇ ਜਿੱਥੇ ਲੋਕ ਆਪਦੇ ਪੈਰ ਧੋ ਕੇ ਅੱਗੇ ਜਾਂਦੇ ਆ ਉਥੇ ਸਾਹਮਣੇ ਸੁਖਵੀਰ ਸਿੰਘ ਬਾਦਲ ਤੇ ਸੁਖਦੀਪ ਸਿੰਘ ਢੀਂਸਾ ਸਾਹਿਬ ਬੈਠੇ ਆ ਪ੍ਰੈਸ ਖੜੀ ਆ ਪੁਲਿਸ ਲੱਗੀ ਆ ਥੋਡੀ ਤੇ ਹਰਪਾਲ ਸਿੰਘ ਜਾ ਕੇ ਹੱਥ ਵੀ ਮਿਲਾ ਰਿਹਾ ਐਨ ਬੜੇ ਪਿਆਰ ਨਾਲ ਨਰੈਣ ਸਿੰਘ ਚੋੜੇ ਨੂੰ ਮਿਲ ਰਿਹਾ ਆ ਲੋ ਵੀਡੀਓ ਤੇ ਆ ਤੁਹਾਡਾ ਪਰਦਾ ਫਾਸ਼ ਹੁੰਦਾ ਵੇਖ ਰਿਹਾ ਆ ਵੇਖੋ ਆ ਆ ਰਿਹਾ ਹਰਪਾਲ ਸਿੰਘ ਆਖਰਾ ਨਰੈਣ ਚੋੜਾ 3 ਦਸੰਬਰ ਦੀ ਫੋਟੋ ਆ ਹੁਣ ਮਿਲਦਾ ਮੈਂ ਹੁਣੇ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੈਨੂੰ ਤਾਂ ਲੱਗਦਾ ਤੁਸੀਂ ਵੀ ਸ਼ਾ ਜਿਸੇ ਸ਼ਾਮਿਲ ਹੋਏ ਦੇਚ ਜਿਹੜਾ ਇਸ ਗੱਲ ਨੂੰ ਕਵਰ ਅਪ ਕਰ ਰਿਹਾ ਕੀ ਮਤਲਬ ਸੀ 3 ਦਸੰਬਰ ਨੂੰ ਨਰੈਣ ਸਿੰਘ ਚੋੜੇ ਨੂੰ ਇੱਕ ਐਸਪੀ ਜੀ ਦੀ ਤੁਸੀਂ ਡਿਊਟੀ ਲਈ ਆਰਪਾਲ ਸਿੰਘ ਜਿਹੜਾ ਡੇਰਾ ਬਾਬਾ ਨਾਨਕ ਨਾਨਕ ਹਲਕੇ ਦੇ ਜਿਹਦਾ ਪਿੰਡ ਪੈਂਦਾ ਜਿਹਨੂੰ ਨਰੈਣ ਸਿੰਘ ਚੋੜੇ ਦਾ ਪਤਾ ਤੁਹਾਨੂੰ ਨਰੈਣ ਸਿੰਘ ਚੋੜੇ ਦਾ ਪਤਾ ਹੈ ਤੇ ਜਦੋਂ ਸਾਹਮਣੇ ਉੱਥੇ ਫਿਰਦਾ ਸੀ ਉਹਨੂੰ 3 ਦਸੰਬਰ ਨੂੰ ਤੁਸੀਂ ਫੜਿਆ ਕਿਉਂ ਨਹੀਂ 15 ਮਿੰਟ ਇੱਥੇ ਫਿਰਿਆ ਐਸਪੀ ਉਹਨੂੰ ਹੱਥ ਮਲਾ ਕੇ ਆਇਆ ਐਸਪੀ ਸਾਹਿਬ ਦਾ ਮਾਮੇ ਦਾ ਪੁੱਤ ਸੀ ਭੂਆ ਦਾ ਪੁੱਤ ਸੀ ਕੀ ਰਿਸ਼ਤੇਦਾਰੀ ਸੀ ਮੈਨੂੰ ਤਾਂ ਲੱਗਦਾ ਹੈ ਸਾਜ਼ਿਸ਼ ਪਿੱਛੇ ਸਾਰਾ ਹਾਤੀ ਥੋਡਾ ਕਿ ਕਿਥੇ ਸਿਆਸੀ ਨੁਕਸਾਨ ਨਾ ਹੋ ਜੇ ਭਗਵੰਤ ਮਾਨ ਦਾ ਜਿਹਨੇ ਤੁਹਾਨੂੰ ਕੁਰਸੀ ਤੇ ਬਿਠਾਇਆ ਕਿ ਭਗਵੰਤ ਮਾਨ ਨੇ ਕੱਲ ਕਹਿੰਦਾ ਸੀ ਕੀ ਅਕਾਲ ਤਖਤ ਸਾਹਿਬ ਤੋਂ ਤਾਂ ਭਾਵੇਂ ਸਜ਼ਾ ਲੱਗ ਜੇ ਗੁਰੂ ਭਾਵੇਂ ਮaaf ਕਰ ਦੇ ਮਗਰ ਕੀ ਲੋਕ ਕਰਨਗੇ ਕਿ ਕਿਥੇ ਭਗਵੰਤ ਮਾਨ ਨੂੰ ਕੋਚ ਕਰਨ ਲਈ ਹੈ ਸਭ ਕੁਝ ਕਰ ਰਿਹਾ ਹੁਣ ਮੈਂ ਫੋਟੋ ਸ਼ੇਅਰ ਕਰਦਾ ਜਿਹੜਾ ਸਪਸ਼ਟੀ ਪੰਜਾਬ ਦੇ ਲੋਕਾਂ ਨੂੰ ਹੋ ਜੂਗਾ ਕਿ ਪੰਜਾਬ ਪੁਲਿਸ ਦੀ ਕਿਹ ਜੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ ਇੱਥੇ ਆ ਸਾਰੇ ਮਸਲੇ ਨੂੰ ਘਟਨਾ ਕ੍ਰਮ ਨੂੰ ਇਹਨੂੰ ਸਾਜ਼ਿਸ਼ਕਰਾਰ ਕਰਨ ਲਈ ਆ ਲੋ ਆਹ ਫੋਟੋ ਹੈ ਜੀ ਹਰਪਾਲ ਸਿੰਘ ਦੀ ਆ ਨੀਲੀ ਲਾਈਟ ਬਲੂ ਟਰਬਨ ਬਰਾਊਨ ਸਵੈਟਰ ਆਹ ਹਰਪਾਲ ਅਨਰੈਨ ਚੋੜਾ ਤੇ ਆਰਪਾਲ ਆ ਹੱਥ ਮਿਲਾਉਂਦਿਆਂ ਆ ਭੁੱਲਰ ਸਾਹਿਬ ਆ ਦੂਜੀ ਫੋਟੋ ਆ ਹੱਥ ਮਿਲਾਉਂਦਿਆਂ ਦੀ ਇੱਥੇ ਸਾਰੇ ਅਫਸਰ ਖੜੇ ਆ ਗੱਲ ਕਰ ਰਿਆ ਆਰਪਾਲ ਸਿੰਘ ਚਿੱਲੇ ਆਉਂਦਾ ਉਹਨੂੰ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਵੈਲਿਊ ਅਰੈਸਟ ਹਰਪਾਲ ਸਿੰਘ ਜੇ ਜਿੰਨੀ ਉੱਥੇ ਪੁਲਿਸ ਕਾੜੀ ਜੀ ਤੁਸੀਂ ਕਰਨਾ ਨਹੀਂ ਇਹਨਾਂ ਨੂੰ ਅਰੈਸਟ ਕਿਉਂਕਿ ਇਹ ਥੋੜੀ ਸਾਜ਼ਿਸ਼ ਏ ਤੁਹਾਡੇ ਭਾਈਵਾਲ ਔਰ ਮੈਂ ਅੱਜ ਇਹ ਡਿਮਾਂਡ ਕਰਦਾ ਕਿ ਕੋਈ ਸੁਪਰੀਮ ਕੋਰਟ ਇੰਟਰਵੈਨ ਕਰੇ ਜਾਂ ਹਾਈ ਕੋਰਟ ਇੰਟਰਵੈਨ ਕਰੇ ਔਰ ਇਹਦੀ ਜਾਂਚ ਹੋਵੇ ਨਹੀਂ ਤਾਂ ਪੁਲਿਸ ਦਾ ਆਮ ਆਦਮੀ ਪਾਰਟੀ ਦਾ ਕਵਰ ਅਪ ਆਪਰੇਸ਼ਨ ਸ਼ੁਰੂ ਹੋ ਗਿਆ ਇਹਨਾਂ ਨੇ ਇਹਨੂੰ ਸਾਜ਼ਿਸ਼ ਸਿੰਪਥੀ ਲੈਣ ਦਾ ਤਰੀਕਾ ਉਹ ਪਾਣੀ ਸਿੱਟੇ ਕੋਈ ਉਹਦੇ ਤੇ ਕੇਜਰੀ ਹਾਲ ਤੇ ਦੇ ਭਾਜਪਾ ਜਿੰਮੇ ਆ ਰਾ ਇੱਥੇ 9mm ਦਾ ਪਿਸਤਲ ਦਾ ਫੈਰ ਹੋ ਰਿਹਾ ਔਰ ਕਹਿ ਰਿਹਾ ਉਹ ਇੰਨਾ ਝੂਠ ਦੂਜਾ ਝੂਠ ਸੁਣ ਲੋ ਸੱਚ ਕਹਿੰਦੇ ਜੀ ਸਾਡੀ ਤਿੰਨ ਟਾਇਰ ਸੀ ਭਾਈ ਸਾਹਿਬ ਜਿਹੜਾ ਜਸਬੀਰ ਸਿੰਘ ਆ ਇਹ ਵੀ ਦੱਸ ਦਿਓ ਅੱਜ ਝੂਠ ਮਰਵਾਇਆ ਕਿ ਨਹੀਂ ਮਰਵਾਇਆ ਭੁੱਲਰ ਸਾਹਿਬ ਤੁਸੀਂ ਇਹ ਦੱਸ ਦਿਓ ਕਿ ਉਹ ਅੰਮ੍ਰਿਤਸਰ ਪੁਲਿਸ ਚ ਆ ਕਿ ਉਹ ਹਰਸ਼ਮ੍ਰਿਤ ਕੌਰ ਬਾਦਲ ਨਾਲ ਤਨ ਹੈ ਤੇ ਜੇ ਨਹੀਂ ਤੁਸੀਂ ਦਿਖਾਉਂਗੇ ਤੇ ਆਰਡਰ ਮੈਂ ਵਿਖਾਉਂਗਾ ਫੋਰ ਦੀ ਪੁਲਿਸ ਦਾ ਉਹਦਾ ਨੰਬਰ ਹੋਣਾ ਵਿਸ਼ਾ ਕਮਰਚਰ ਪੁਲਿਸ ਦਾ ਮਗਰ ਹੀ ਇਜ਼ ਇਨ ਸਿਕਿਉਰਿਟੀ ਡਿਟੇਲ ਆਫ ਪ੍ਰਕਾਸ਼ ਸਿੰਘ ਬਾਦਲ ਫਰਮ 2002 ਫੇਰ ਸੁਖਬੀਰ ਸਿੰਘ ਬਾਦਲ ਤੇ ਅੱਜ ਹਰਸਿਮਰਤ ਕੌਰ ਬਾਦਲ ਜੀ ਨਾਲ ਲੱਗਿਆ ਜੀਨੇ ਆਪ ਦੀ ਜਾਨ ਦੀ ਬਾਜ਼ੀ ਖੇਡ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਸੁਖਵੀਰ ਜੀ ਨੂੰ ਬਚਾਉਣ ਦਾ ਕੰਮ ਕੀਤਾ ਔਰ ਤੁਸੀਂ ਐਡੇ ਬੇਸ਼ਰਮ ਹੋ ਕਿ ਆਪ ਦੀ ਪੁਲਿਸ ਫੇਲੀਅਰ ਨੂੰ ناکਾਮੀ ਨੂੰ ਬਚਾਉਣ ਵਾਸਤੇ ਪਹਿਲਾਂ ਉਹਦੇ ਗੱਲ 'ਚ ਗੂਠ ਦਿੱਤਾ ਕਿ ਯਾਰ ਤੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਐ ਤੈਨੂੰ ਫੋਰਸ ਨਾਲ ਖਲੋਣਾ ਚਾਹੀਦਾ ਉਹਦੀ ਨਾ ਫਿਕਰ ਕੀਤੀ ਕਿ ਕਿਤੇ ਉਹ ਨਾ ਮਰ ਜਾਂਦਾ ਉਹ ਸੱਚ ਦਾ ਅਸਰਿਆ ਉਹ ਇਨਸਾਨੀਅਤ ਦੇ ਤੌਰ ਤੇ ਬੋਲ ਰਿਹਾ ਉਹ ਗੁਰੂ ਦਾ ਸਿੱਖ ਹੋਣ ਦੇ ਨਾਤੇ ਸ੍ਰੀ ਹਰਮੰਦਰ ਸਾਹਿਬ ਤੇ ਗੋਲੀ ਚੱਲ ਗਈ ਤੁਹਾਡੇ ਕਮਿਸ਼ਨਰ ਹੁੰਦਿਆਂ ਤੇ ਤੁਸੀਂ ਇਸ ਨੂੰ ਸਾਜਿਸ਼ ਇਕਰਾਰ ਕਰ ਰਹੇ ਹੋ ਮਹਾਰਾਜ ਜੀ ਇਹ ਸਰਕਾਰ ਲੱਤ ਜਾਣੀ ਹੈ ਵਰਤੀ ਤੁਹਾਡੀ ਵੀ ਲੱਤ ਜਾਣੀ ਹੈ ਕਿਹੜੇ ਘਰ ਜਾ ਕੇ ਮੂੰਹ ਵਿਖਾਉਂਗੇ ਆਪਦਾ ਐਡਾ ਝੂਠ ਕਿ ਇਹ ਸ਼੍ਰੋਮਣੀ ਅਕਾਲੀ ਦਲ ਨੇ ਇਹਨੂੰ ਚੁੰਪਤਤੀ ਲੈਣ ਲਈ ਕੀਤਾ ਔਰ ਨਰੈਨ ਸਿੰਘ ਚੋੜਾ ਜਿਹੜਾ ਇੱਕ ਨੋਨ ਆਈਐਸਆਈ ਦਾ ਏਜੰਟ ਜਿਹਦੇ ਤੇ ਇਹ 40 ਪਰਚੇ ਜਿਹੜੇ ਪਏ ਸੀ ਪਹਿਲਾਂ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਉਹ ਫੜਿਆ ਕਿਉਂ ਕਿਹਾ ਫਿਰ ਇਹ ਖਬਰ ਕਿਉਂ ਲੱਗੀ ਕਿ ਉਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਵੀਰ ਸਿੰਘ ਬਾਦਲ ਨੂੰ ਏਟਲਿਸਟ 'ਚ ਸੀ ਇਸ ਲਈ ਆ ਜੋੜੇ ਹੱਥ ਨਹੀਂ ਪੁਲਿਸਿੰਗ ਹੋ ਰਹੀ ਤੁਹਾਡੇ ਤੋਂ ਸਿੱਧੂ ਮੂਸੇਵਾਲੇ ਨੂੰ ਵੀ ਫਿਰ ਉਹਨੇ ਆਪ ਦੇ ਆਪ ਨੂੰ ਹੀ ਗੋਲੀ ਮਰਵਾਈ ਹੋਣੀ ਇਹ ਲਾਰੈਂਸ ਬਿਸ਼ਨੋਈ ਨੇ ਵੀ ਆਪ ਦੀ ਇੰਟਰਵਿਊ ਆਪ ਹੀ ਕਰਾਤੀ ਉਹ ਨਹੀਂ ਪੁਲਿਸ ਦਾ ਕੀ ਲੈਣਾ ਦੇਣਾ ਸੰਦੀਪ ਨੰਗਲ ਲੰਬੀਆਂ ਨੇ ਵੀ ਆਪ ਦੇ ਆਪ ਨੂੰ ਗੋਲੀ ਮਰਵਾਤੀ ਉਹ ਤਾਂ ਵਿਚਾਰੇ ਹੈ ਨਹੀਂ ਸੰਸਾਰ 'ਚ ਬੋਲਣ ਵਾਸਤੇ ਜੇ ਕੋਈ ਬਚ ਗਿਆ ਤੇ ਉਹਨੂੰ ਸympathy ਦੀ ਕਹਾਣੀ ਪਾ ਦਿਓ ਤੇ ਆਪ ਦੀ ਆਪ ਸਰਖਰੂ ਹੋ ਜਾਓ ਆ ਜੁੜੇ ਹੱਥ ਨਾ ਕਰੋ ਇਹ じゃ ਪੰਜਾਬ ਦਾ ਖੂਨੀ ਖੇਲ ਨਾ ਖੇਡਣ ਦਿਓ ਗੁਰੂ ਘਰਾਂ 'ਚ ਇਸ ਤਰ੍ਹਾਂ ਗੋਲੀਆਂ ਨਾ ਚੱਲਣ ਔਰ ਪੰਜਾਬ ਦਾ ਮਾਹੌਲ ਖਰਾਬ ਹੋਣ ਕਰਨ ਤੋਂ ਬਾਅਦ ਜੋ ਇਸ ਲਈ ਆਈ ਡਿਮਾਂਡ ਐਂਡ ਇਨਕੁਆਇਰੀ ਅਗੇਂਸਟ ਭੁੱਲਰ ਐਂਡ ਅਗੇਂਸਟ AIG ਜੀ ਦੀ ਡਿਊਟੀ ਸੀ ਵਾਲੀਆ SP ਹਰਪਾਲ ਤੇ ਜਿੰਨੇ ਉਤੇ ਹੋਰ ਅਫਸਰ ਪੇ ਤੈਨਾਤ ਸਨ ਕਿ ਉਹਨਾਂ ਦੀ ਪੁੱਛਗਿੱਛ ਹੋਵੇ ਕਿ ਉਹ ਸੁੱਤੇ ਕਿੱਥੇ ਪਏ ਸੀ ਆ ਤਿੰਨ ਦਿਨ ਦਾ ਬੰਦਾ ਉੱਤੇ ਫਿਰਦਾ ਔਰ ਇੱਕ ਇੱਕ ਕਰਕੇ ਲੋਕ ਵੀਡੀਓ ਪਾ ਰਿਹਾ ਸਾਰੀ ਸ਼ੇਅਰ ਕਰਾਂਗੇ ਥੋਡੀ ਫੇਲੀਅਰ ਥੋਡੀ ਨਾਕਾਮੀ ਐਵੇਂ ਅਰਵਿੰਦ ਕੇਜਰੀਵਾਲ ਦਿੱਲੀ ਦਾ ਰੌਲਾ ਪਾਉਂਦਾ ਫੇਲੀਅਰ ਦਾ ਸਭ ਤੋਂ ਵੱਡੇ ਫੇਲੀਅਰ ਤਾਂ ਤੁਸੀਂ ਹੋ ਔਰ ਇਹ ਪੜਦਾ ਫਾਸ ਅੱਜ ਇਹ ਗੁਰੂ ਘਰ 'ਚ ਜੇਹ ਕਿਤੀ ਨਾ ਸ਼ੈਤਾਨੀ ਤੇ ਜੇ ਕੀਤੀ ਚਲਾਕੀ ਭੁੱਲਰ ਸਾਹਿਬ ਇਹ ਰੱਬ ਦਾ ਦਰ ਹੈ ਇਹ ਗੁਰੂ ਇਹੋ ਜੀ ਕਲਾ ਵਰਤੂਗੀ ਕਿ ਤੁਹਾਡੇ ਵਰਗਿਆਂ ਦੇ ਵਿਚੇਰੇ ਲੰਗੇ ਹੋਣਗੇ ਅਫਸੋਸ ਹੈ ਕਿ ਮੈਨੂੰ ਤੁਹਾਡੇ ਬਾਰੇ ਸਭ ਕੁਝ ਕਹਿਣਾ ਪਿਆ ਔਰ ਮੈਂ ਆਜ ਕਰਦਾ ਸੀ ਉਮੀਦ ਕਰਦਾ ਸੀ ਕਿ ਤੁਸੀਂ ਇੱਕ ਪੁਲਿਸ ਅਫਸਰ ਦੇ بیٹے ਹੋ ਵਰਦੀ ਦਾ ਸਤਿਕਾਰ ਤੇ ਕਾਨੂੰਨ ਦਾ ਸਤਿਕਾਰ ਤੁਸੀਂ ਕਰੋਗੇ ਬਟ ਟੂਡੇ ਇਹ ਗੱਲ ਕਹਿ ਕੇ ਯੂ ਹੈਵ ਫਾਲਨ ਇਨ ਆਰਾਈਜ਼ ਵਨ ਹੈਡ ਗ੍ਰੇਟ ਰਿਕਾਰਡ ਐਂਡ ਰਿਸਪੈਕਟ ਫੋਰ ਯੂ ਬਗ ਰਾਜ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਬੀ ਆਰ ਇਜ਼ ਸ਼ੇਮਡ ਆਫ ਹਿਅਰਿੰਗ ਵਾਟ ਯੂ ਹੈਵ ਸੈਡ ਟੂਡੇ